ਤੁਹਾਡੀ ਪਾਰਟੀ 'ਚ ਤੁਹਾਡੇ ਪੰਥਕ ਤੌਰ ਦੇ ਉੱਤੇ ਦਲਿਤ ਸਮਾਜ ਦਾ ਕੀ ਸਤਿਕਾਰ ਹੈ? ਜੇ ਮੈਂ ਕੰਪੈਰੀਜ਼ਨ 'ਚ ਜਾਵਾਂ ਕਿ ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਇੱਕ ਕਾਲਾ ਬੰਦਾ ਬੂਟਾ ਸਿੰਘ ਉਹਨੂੰ ਲਾਇਆ, ਜਾਂ ਗਿਆਨੀ ਜ਼ੈਲ ਸਿੰਘ ਬਾਰੇ ਕਿਹਾ ਕਿ ਇੱਕ ਗ੍ਰੰਥੀ ਸੀ, ਸਾਈਕਲ ਤੇ ਜਾਂਦੇ ਸੀ। ਤੁਸੀਂ ਕੰਪੈਰੀਟਿਵਲੀ ਜਦੋਂ ਅਕਾਲੀ ਦਲ ਵੱਲ ਦੇਖਦੇ ਆ, over the years what have you done for them?
ਦੇਖੋ, ਅਕਾਲੀ ਦਲ ਜਿਹੜਾ ਹੈ ਉਸ ਆਪਣੇ ਵਿੱਚ, ਆਪਣੀ ਕੌਮ ਵਿੱਚ ਗੁਰੂ ਸਾਹਿਬ ਨੇ ਕਾਸਟਿਜ਼ਮ ਤਾਂ ਖਤਮ ਹੀ ਕੀਤਾ।
ਜੀ।
ਸਾਡੇ ਵਾਸਤੇ ਕੋਈ ਐਸਸੀ ਜਾਂ ਦੂਜਾ ਨਹੀਂ, ਸਾਡੇ ਵਾਸਤੇ ਆ ਭਰਾ ਹੈ, ਪਰਿਵਾਰ ਹੈ। ਗੁਰੂ ਸਾਹਿਬ ਨੇ ਆਪਾਂ ਸਮਝਦੇ ਇੱਕ ਹੈ।
ਤੁਸੀਂ ਸਾਂਝਾ ਸਮਝਦੇ ਹੋ ਸਾਰੇ, ਇੱਕ ਹੈ।
ਤੋ ਤੁਸੀਂ ਦੇਖ ਲਓ, ਜਿੰਨੇ ਸਾਡੀ ਲੀਡਰਸ਼ਿਪ ਹੈ ਉਹ ਸਮਾਜ ਦੀ ਸਾਰੀ ਟੌਪ ਦੀ ਲੀਡਰਸ਼ਿਪ ਸਾਡੇ ਵਿੱਚ ਹੈ। ਭਾਵੇਂ ਰਣੀਕੇ ਸਾਹਿਬ ਹੈਗੇ, ਦੂਜੇ ਹੈਗੇ, ਸਾਰੇ ਉਹ ਐਜ਼ ਅ ਫੈਮਿਲੀ ਰਹਿੰਦੇ, ਅਸੀਂ as family they are the top team. And casteism ਦੁਨੀਆ 'ਚ ਨਹੀਂ ਕਿਤੇ, ਆਪਣੇ ਹਿੰਦੁਸਤਾਨ 'ਚ ਹੈ। ਅਤੇ ਗੁਰੂ ਆਪਾਂ ਹੀ ਸਿੱਖੀ ਨੇ ਤਾਂ ਖਤਮ ਕੀਤੀ ਹੈ।